ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 7ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 10ਵਾਂ ਪ੍ਰਯੋਗਿਕ ਰੇਖਾ ਗਣਿਤ ਅਭਿਆਸ ਨੰਬਰ 10.4 ਤੇ ਇਸ ਅਭਿਆਸ ਦੇ ਅਖੀਰਲੇ ਦੋ ਛੋਟੇ-ਛੋਟੇ ਸਵਾਲ ਚੌਥਾ ਪੰਜਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ, ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਦਾ ਆਪਣੇ ਆਪ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਸੋ ਬੱਚਿਓ, ਇਸੀ ਚੈਨਲ ਤੇ ਤੁਹਾਡੀ 7th English ਦੀ ਪਲੇਲਿਸਟ ਵੀ ਹੈਗੀ ਹੈ, ਜਿੱਥੇ ਅੰਗਰੇਜ਼ੀ ਦੀ ਕਿਤਾਬ ਮਾਈ ਇੰਗਲਿਸ਼ ਕੰਪੈਨੀਅਨ ਹੱਲ ਕਰ ਦਿੱਤੀ ਗਈ ਹੈ। ਇੱਕ ਹੈਗੀ ਹੈ 7ਵੀਂ ਵਿਗਿਆਨ, ਜਿਹਦੇ 'ਚ ਦੋ ਚੈਪਟਰ ਤਿਆਰ ਕਰ ਦਿੱਤੇ ਗਏ ਨੇ, ਬਾਕੀ ਵੀ ਕੰਮ ਸ਼ੁਰੂ ਹੋ ਜਾਏਗਾ। ਇੱਕ ਹੈਗੀ ਹੈ ਬੱਚਿਓ ਐਬਰੀਵੇਸ਼ਨਸ ਦੀ ਪਲੇਲਿਸਟ, ਜਿਹਦੇ 'ਚ ਬਹੁਤ ਸਾਰੀ ਜਨਰਲ ਨੌਲੇਜ ਵਧਾਉਣ ਲਈ ਤੁਹਾਨੂੰ ਐਬਰੀਵੇਸ਼ਨਸ ਅਲੱਗ-ਅਲੱਗ ਵਿਸ਼ਿਆਂ ਦੀਆਂ ਮਿਲਣਗੀਆਂ। ਸੋ ਤੁਸੀਂ ਉਹਨਾਂ ਵੀਡੀਓਜ਼ ਨੂੰ ਵੀ ਜ਼ਰੂਰ ਦੇਖੋ। ਔਰ ਦੇਖਿਏ ਵੀ ਚੌਥਾ ਸਵਾਲ ਕੀ ਕਹਿੰਦਾ, ਸਿਧਾਂਤਕ ਸਵਾਲ ਹੈਗਾ। ਕਹਿੰਦੇ ਜਾਂਚ ਕਰੋ ਕਿ ਕੀ ਤੁਸੀਂ ਤ੍ਰਿਭੁਜ PQR ਦੀ ਰਚਨਾ ਕਰ ਸਕਦੇ ਹੋ ਜੇਕਰ ਕੋਣ P ਬਰਾਬਰ 100 ਡਿਗਰੀ ਹੋਵੇ, ਕੋਣ Q ਬਰਾਬਰ 90 ਡਿਗਰੀ ਹੋਵੇ ਅਤੇ PQ ਬਰਾਬਰ 4.3 ਸੈਂਟੀਮੀਟਰ ਹੋਵੇ। ਜੇਕਰ ਨਹੀਂ ਤਾਂ ਕਾਰਨ ਦੱਸੋ। ਠੀਕ ਹੈ। ਸੋ ਬੱਚਿਓ, ਤ੍ਰਿਭੁਜ PQR ਦੀ ਰਚਨਾ ਨਹੀਂ ਕੀਤੀ ਜਾ ਸਕਦੀ। ਕਿਉਂ? ਕਿਉਂਕਿ ਅਸੀਂ ਜਾਣਦੇ ਹਾਂ ਕਿ ਕਿਸੇ ਵੀ ਤ੍ਰਿਭੁਜ ਦੇ ਤਿੰਨੇ ਕੋਣਾਂ ਦਾ ਜੋੜ 180 ਡਿਗਰੀ ਹੁੰਦਾ ਹੈ। ਕੋਈ ਵੀ ਤ੍ਰਿਭੁਜ ਲੈ ਲਓ, ਸਮਭੁਜੀ, ਸਮਦੋਭੁਜੀ, ਵਿਖਮਭੁਜੀ, ਨਿਊਨ ਕੋਣੀ, ਸਮਕੋਣੀ, ਅਧਿਕ ਕੋਣੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਦੁਨੀਆ ਦਾ ਕੋਈ ਵੀ ਤ੍ਰਿਭੁਜ ਲੈ ਲਓ, ਤਿੰਨਾਂ ਕੋਣਾਂ ਦਾ ਜੋੜ 180 ਡਿਗਰੀ, ਨਾ ਘੱਟ ਨਾ ਵੱਧ। ਤੇ ਬੱਚਿਓ, ਜੇ ਤਿੰਨ ਕੋਣਾਂ ਦਾ ਜੋੜ 180 ਡਿਗਰੀ ਹੋਏਗਾ ਤੇ ਦੋ ਕੋਣਾਂ ਦਾ ਜੋੜ ਕਿੰਨਾ ਹੋਏਗਾ? 180 ਤੋਂ ਘੱਟ ਹੀ ਹੋਣਾ ਚਾਹੀਦਾ ਨਾ। ਭਾਵ ਦੋ ਕੋਣਾਂ ਦਾ ਜੋੜ 180 ਡਿਗਰੀ ਤੋਂ ਘੱਟ ਹੋਣਾ ਚਾਹੀਦਾ ਹੈ। ਪਰ ਦਿੱਤੇ ਕੋਣਾਂ ਦਾ ਜੋੜ 100 ਡਿਗਰੀ ਜਮ੍ਹਾਂ 90, ਦੇਖੋ 100 ਜਮ੍ਹਾਂ 90, ਇਹ ਤੇ 190 ਡਿਗਰੀ ਹੈਗਾ। ਇਹ ਤੇ ਕਿਸੇ ਵੀ ਹਾਲਤ ਵਿੱਚ ਨਹੀਂ ਬਣ ਸਕਦਾ। ਇਹ ਤੇ ਤਿੰਨ ਕੋਣਾਂ ਦਾ ਜੋੜ ਵੀ 190 ਆ ਜਾਏ ਤਾਂ ਵੀ ਨਹੀਂ ਬਣ ਸਕਦਾ। ਸੋ ਦੋ ਕੋਣਾਂ ਦਾ ਜੋੜ ਬੱਚਿਓ 190 ਆ ਰਿਹਾ ਹੈ, ਜੋ ਕਿ 180 ਤੋਂ ਜ਼ਿਆਦਾ ਹੈ। 180 ਵੀ ਨਹੀਂ ਹੋਣਾ ਚਾਹੀਦਾ, ਦੋ ਕੋਣਾਂ ਦਾ ਜੋੜ 180 ਤੋਂ ਘੱਟ ਹੋਣਾ ਚਾਹੀਦਾ ਹੈ। ਇਸ ਕਰਕੇ ਕਿਉਂਕਿ ਇਹ 180 ਤੋਂ ਜ਼ਿਆਦਾ ਹੈ, ਇਸ ਕਰਕੇ ਤ੍ਰਿਭੁਜ ਨਹੀਂ ਬਣ ਸਕਦਾ। ਠੀਕ ਹੈ, ਆਓ ਦੇਖੀਏ ਹੁਣ ਅੱਗੇ ਅਗਲਾ ਸਵਾਲ। ਪੰਜਵੇਂ ਦਾ ਪਹਿਲਾ ਭਾਗ, ਹੇਠ ਲਿਖਿਆਂ ਵਿੱਚੋਂ ਕਿਹੜੇ ਮਾਪ ਅਨੁਸਾਰ ਇੱਕ ਵਿਲੱਖਣ, ਵਿਲੱਖਣ ਦਾ ਮਤਲਬ ਇੱਕੋ ਇੱਕ ਤ੍ਰਿਭੁਜ ਦੀ ਰਚਨਾ ਕੀਤੀ ਜਾ ਸਕਦੀ ਹੈ। ਇਹ ਦੇਖੋ ਬੱਚਿਓ, ਭਾਗ ਏ, ਇਹਦੀ ਤੇ ਰਚਨਾ ਕੀਤੀ ਨਹੀਂ ਜਾ ਸਕਦੀ ਕਿਉਂਕਿ ਇਹ ਦੇਖੋ 90 ਡਿਗਰੀ ਤੇ 100 ਡਿਗਰੀ, ਦੋ ਕੋਣਾਂ ਦਾ ਜੋੜ ਹੀ 190 ਡਿਗਰੀ ਹੋ ਗਿਆ। ਦੋ ਕੋਣਾਂ ਦਾ ਜੋੜ ਕਦੀ ਵੀ 180 ਜਾਂ 180 ਤੋਂ ਵੱਧ ਨਹੀਂ ਹੋ ਸਕਦਾ, 180 ਤੋਂ ਘੱਟ ਹੋਣਾ ਚਾਹੀਦਾ। ਸੋ ਇਹ ਤੇ ਹੋ ਹੀ ਨਹੀਂ ਸਕਦਾ। ਫਿਰ ਇਹ ਦੇਖੋ 4, 7 ਤੇ 2, ਠੀਕ ਹੈ। ਹੁਣ ਦੋ ਜਿਹੜੀਆਂ ਸਭ ਤੋਂ ਛੋਟੀਆਂ ਸੰਖਿਆ ਸਾਈਡਾਂ ਨੇ ਉਹਨਾਂ ਨੂੰ ਜੋੜੋ, 4 ਜਮ੍ਹਾਂ 2 6। ਤੇ ਬੱਚਿਓ ਦੋ ਭੁਜਾਵਾਂ ਦਾ ਜੋੜ ਤੀਜੀ ਭੁਜਾ ਤੋਂ ਵੱਡਾ ਹੋਣਾ ਚਾਹੀਦਾ। 4 ਜਮ੍ਹਾਂ 2 6 ਤੇ ਤੀਜੀ ਭੁਜਾ ਹੈਗੀ 7।
ਤੇ ਉਹ ਤੋਂ ਘੱਟ ਹੈਗਾ, ਜੋੜ ਘੱਟ ਹੈਗਾ, ਇਹ ਵੀ ਤ੍ਰਿਭੁਜ ਨਹੀਂ ਬਣ ਸਕਦਾ। ਤੇ ਇਹ ਬੱਚਿਓ x ਹੈਗਾ 45, y ਹੈਗਾ 60, ਤੇ ਦੋਨੋਂ ਜੋੜ ਕੇ ਦੇਖੋ 105 ਡਿਗਰੀ ਬਣਦਾ, ਜੋ ਕਿ 180 ਤੋਂ ਘੱਟ ਹੈਗਾ। ਤੇ XY ਮਤਲਬ ਕਿ ASA, XY ਰੇਖਾ ਇੱਕ ਭੁਜਾ ਬਣੇਗੀ, ਇੱਕ ਕੋਣ X ਤੇ ਹੈਗਾ, ਇੱਕ ਕੋਣ Y ਤੇ ਹੈਗਾ, ਸੋ ASA ਇਹਦਾ ਬਣ ਜਾਏਗਾ। ਤੇ D ਵੀ ਦੇਖ ਲੈਣਾ ਕਿਉਂ ਨਹੀਂ ਬਣੇਗਾ। ਇੱਕ ਸਮਦੋਭੁਜੀ ਤ੍ਰਿਭੁਜ ਦੀਆਂ ਸਮਾਨ ਭੁਜਾਵਾਂ ਵਿੱਚੋਂ ਹਰੇਕ ਭੁਜਾ 5 ਸੈਂਟੀਮੀਟਰ ਹੋ, ਤ੍ਰਿਭੁਜ ਤੇ ਬਣੇਗਾ ਇਹਦਾ D ਦਾ, ਪਰ ਬੱਚਿਓ ਵਿਲੱਖਣ ਨਹੀਂ ਬਣੇਗਾ, ਕਿਉਂਕਿ ਜਿਹੜੀ ਦੋ ਭੁਜਾਵਾਂ ਬਰਾਬਰ ਦੀਆਂ ਦਿੱਤੀਆਂ, ਦੋ ਸਮਾਨ ਭੁਜਾਵਾਂ 5 ਸੈਂਟੀਮੀਟਰ, ਉਹਦਾ ਵਿਚਲਾ ਕੋਣ ਨਹੀਂ ਦੱਸਿਆ ਕਿੰਨਾ, 5 ਡਿਗਰੀ ਹੋਏਗਾ, 7 ਹੋਏਗਾ, 10 ਹੋਏਗਾ, 20 ਹੋਏਗਾ, 25 ਹੋਏਗਾ, 16 ਹੋਏਗਾ, 30 ਡਿਗਰੀ ਹੋਏਗਾ, 60 ਡਿਗਰੀ ਹੋਏਗਾ, ਕਿੰਨਾ ਹੋਏਗਾ ਇਹ ਤਾਂ ਦੱਸਿਆ ਹੀ ਨਹੀਂ ਹੈਗਾ। ਸੋ ਜਦ ਤੱਕ ਕੋਣ ਨਹੀਂ ਦੱਸਿਆ ਜਾਏਗਾ ਉਹਨਾਂ ਦੋਨਾਂ ਦੇ ਵਿਚਲਾ, ਤਦ ਤੱਕ ਇਹ ਤ੍ਰਿਭੁਜ ਵੀ ਨਹੀਂ ਬਣ ਸਕਦਾ, ਵਿਲੱਖਣ ਤ੍ਰਿਭੁਜ ਨਹੀਂ ਬਣੇਗਾ। ਇਹਦੇ ਨਾਲ ਇੱਕ ਸਮਦੋਭੁਜੀ ਤ੍ਰਿਭੁਜ ਦੀਆਂ ਸਮਾਨ ਭੁਜਾਵਾਂ ਵਿੱਚੋਂ ਹਰੇਕ ਭੁਜਾ ਜੇ 5 ਸੈਂਟੀਮੀਟਰ ਹੋਵੇ ਤੇ ਬੱਚਿਓ ਇਹਦੇ ਨਾਲ ਬੇਅੰਤ ਅਨੰਤ ਤ੍ਰਿਭੁਜ ਤੇ ਬਣ ਜਾਣਗੇ, ਪਰ ਵਿਲੱਖਣ ਤ੍ਰਿਭੁਜ ਨਹੀਂ ਬਣੇਗਾ। ਸੋ ਇਹਦੇ ਨਾਲ ਤ੍ਰਿਭੁਜ A ਦੇ ਨਾਲ ਤੇ ਬਣ ਹੀ ਨਹੀਂ ਸਕਦਾ, B ਦੇ ਨਾਲ ਵੀ ਨਹੀਂ ਬਣ ਸਕਦਾ, ਤੇ D ਦੇ ਨਾਲ ਵਿਲੱਖਣ ਨਹੀਂ ਬਣੇਗਾ, ਅਨੰਤ ਬਣਨਗੇ। ਤੇ ਬੱਚਿਓ ਇਹਦੇ ਨਾਲ ਇੱਕ ਵਿਲੱਖਣ ਤ੍ਰਿਭੁਜ ਬਣ ਜਾਏਗਾ। ਸੋ ਸਾਡਾ ਜਵਾਬ ਹੈਗਾ C, ਜਿਸ 'ਚ XY ਬਰਾਬਰ 5 ਸੈਂਟੀਮੀਟਰ, ਕੋਣ X ਬਰਾਬਰ 45 ਡਿਗਰੀ ਤੇ ਕੋਣ Y ਬਰਾਬਰ 60 ਡਿਗਰੀ। ਆਓ ਇਹਦਾ ਦੂਜਾ ਭਾਗ ਦੇਖੀਏ। ਕਹਿੰਦੇ ਹੇਠ ਲਿਖਿਆਂ ਵਿੱਚੋਂ ਕਿਹੜੇ ਦੋ ਕੋਣਾਂ ਨਾਲ ਤ੍ਰਿਭੁਜ ਦੀ ਰਚਨਾ ਕੀਤੀ ਜਾ ਸਕਦੀ ਹੈ? ਸੋ ਜਵਾਬ ਹੈਗਾ A 110 ਤੇ 40। ਬਾਕੀਆਂ ਨੇ ਕਿਉਂ ਨਹੀਂ ਕੀਤੀ ਜਾ ਸਕਦੀ? 70 ਔਰ 115 ਜੋੜੋ, ਕਿੰਨਾ ਬਣ ਗਿਆ ਬੱਚਿਓ? 185 ਡਿਗਰੀ, 180 ਨੂੰ ਟੱਪ ਗਿਆ। 135 ਜਮ੍ਹਾਂ 45 ਕਿੰਨਾ ਹੁੰਦਾ? 180। ਜੇ ਦੋ ਕੋਣਾਂ ਦਾ ਜੋੜ 180 ਹੋ ਗਿਆ ਤੇ ਤੀਜਾ ਕੋਣ ਕਿੱਦਾਂ ਬਣੇਗਾ? 180 ਤੋਂ ਘੱਟ ਹੋਣਾ ਚਾਹੀਦਾ। ਇਹ ਵੀ 90 ਜਮ੍ਹਾਂ 90 180 ਹੋ ਗਿਆ। ਸੋ ਤੀਜੇ ਕੋਣ ਲਈ ਥਾਂ ਹੀ ਨਹੀਂ ਬਚੀ। ਸੋ ਬੱਚਿਓ ਦੋ ਕੋਣਾਂ ਦਾ ਜੋੜ 180 ਤੋਂ ਘੱਟ ਹੋਣਾ ਚਾਹੀਦਾ ਹੈ, ਤਾਂਹੀਓ ਤ੍ਰਿਭੁਜ ਬਣੇਗਾ। ਸੋ ਇਹ ਸਿਰਫ ਬਣ ਸਕਦਾ ਹੈ ਇਹ ਦੋ ਕੋਣਾਂ ਦੇ ਨਾਲ। ਸੋ ਇਹਦਾ ਜਵਾਬ ਅਸੀਂ ਲਿਖੀਏ, ਕਿਉਂਕਿ ਕਿਸੇ ਤ੍ਰਿਭੁਜ ਵਿੱਚ ਦੋ ਕੋਣਾਂ ਦਾ ਜੋੜ 180 ਜਾਂ ਉਸ ਤੋਂ ਵੱਧ ਨਹੀਂ ਹੋ ਸਕਦਾ। ਨਾ ਤੇ 180 ਹੋ ਸਕਦਾ ਹੈ ਤੇ ਨਾ ਉਸ ਤੋਂ ਵੱਧ ਹੋ ਸਕਦਾ ਹੈ, 180 ਤੋਂ ਘੱਟ ਹੀ ਹੋਣਾ ਚਾਹੀਦਾ ਹੈ। ਤੇ ਬੱਚਿਓ ਇੱਕੋ ਹਾਲਤ ਵਿੱਚ ਸਾਡੇ ਕੋਲ ਘੱਟ ਹੈਗਾ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ 10.4 ਦੇ ਅਖੀਰਲੇ ਦੋ ਸਵਾਲ, ਚੌਥਾ ਤੇ ਪੰਜਵਾਂ। ਤੇ ਇਸ ਵੀਡੀਓ ਦੇ ਨਾਲ ਤੁਹਾਡਾ ਅਭਿਆਸ 10.4 ਇੱਥੇ ਹੀ ਸਮਾਪਤ ਹੁੰਦਾ ਹੈ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ। ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।